ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ ਬੀ ਆਰ ਸੀ ਬਲਾਕ ਡਾਰੀਆਂ। ਅੱਜ ਆਪਾਂ ਗੱਲ ਕਰਾਂਗੇ ਨੌਵੀਂ ਜਮਾਤ ਦੀ ਸੀਪੀ ਦੀ ਚੌਥੀ ਸ਼ੀਟ ਬਾਰੇ। ਕਿਹੜਾ ਇੱਕ ਭੌਤਿਕ ਅਤੇ ਰਸਾਇਣਿਕ ਦੋਨੋਂ ਤਰ੍ਹਾਂ ਦਾ ਬਦਲਾਅ ਹੈ? ਇਹ ਆਪਾਂ ਜਾਣਦੇ ਹਾਂ, ਮੋਮਬੱਤੀ ਦਾ ਬਲਣਾ, ਯਾਨੀ ਪਹਿਲਾ ਇਹਦਾ ਆਨਸਰ। ਇੱਕ ਵਿਦਿਆਰਥੀ ਚਾਂਦੀ ਦੇ ਇੱਕ ਬਰਤਨ ਨੂੰ ਹਵਾ ਵਿੱਚ ਕੁਝ ਦਿਨਾਂ ਕੁਝ ਦਿਨ ਖੁੱਲ੍ਹਾ ਛੱਡ ਦਿੰਦਾ ਹੈ ਅਤੇ ਨੋਟ ਕਰਦਾ ਵੀ ਇਹਦੇ ਉੱਪਰ ਇੱਕ ਕਾਲੀ ਪਰਤ ਆ ਗਈ ਹੈ। ਇਸ ਕਿਰਿਆ ਤੋਂ ਸਿੱਟਾ ਕੱਢਿਆ ਕੀ ਜਾ ਸਕਦਾ ਹੈ ਕਿ ਇਹ ਇੱਕ ਰਸਾਇਣਿਕ ਪਰਿਵਰਤਨ ਆ। ਦੂਜਾ ਇਹਦਾ ਆਨਸਰ। ਜੇਕਰ ਕਿਸੇ ਪਦਾਰਥ ਦਾ ਭਾਰ ਦੋ ਸੌ ਗ੍ਰਾਮ ਅਤੇ ਆਇਤਨ ਪੰਜਾਹ ਘਣ ਸੈਂਟੀਮੀਟਰ ਹੈ, ਘਣਤਾ ਕੀ ਹੋਏਗੀ? ਘਣਤਾ ਹੋਏਗੀ ਜੀ ਇਹਦੀ ਚਾਰ ਗ੍ਰਾਮ ਪਰ ਸੈਂਟੀਮੀਟਰ ਕਿਊਬ, ਯਾਨੀ ਤੀਜਾ ਇਹਦਾ ਆਨਸਰ। A ਅਤੇ ਤਰਲ B ਨੂੰ ਮਿਲਾਇਆ ਗਿਆ, ਵੇਖਿਆ ਗਿਆ ਕਿ ਤਰਲ A ਅਤੇ ਤਰਲ ਤਰਲ A ਤਰਲ B ਦੇ ਉੱਪਰ ਤੈਰਦਾ ਹੈ। ਕਿਹਦੀ ਘਣਤਾ ਵੱਧ ਹੋਏਗੀ? ਤਾਂ ਤਰਲ B ਦੀ ਜਿਹੜੀ ਘਣਤਾ ਹੈ ਉਹ ਵੱਧ ਹੈ, ਯਾਨੀ ਦੂਜਾ ਇਹਦਾ ਆਨਸਰ। ਕਿਹੜੇ ਕਥਨ ਸਹੀ ਹਨ? ਪਾਰਾ ਕਮਰੇ ਦੇ ਤਾਪਮਾਨ ਤੇ ਦਰਵ ਹੈ, ਬਿਲਕੁਲ ਸਹੀ ਹੈ। ਉਬਲਣਾ ਇੱਕ ਸਮਸ਼ਟੀ ਗੁਣ ਹੈ, ਇਹ ਵੀ ਸਹੀ ਹੈ, ਯਾਨੀ ਚੌਥਾ ਇਹਦਾ ਆਨਸਰ। ਪਹਿਲਾ ਅਤੇ ਤੀਜਾ ਦੋਨੋਂ ਸਹੀ ਨੇ। ਮਿਲਾਨ ਕਰਨਾ ਹੈ ਜੀ, A ਨੂੰ ਆਪਾਂ ਮਿਲਾਉਂਗੇ ਬੱਦਲ ਨਾਲ, B ਮਿਲੂਗਾ ਆਪਣਾ ਸ਼ੇਵਿੰਗ ਕਰੀਮ ਨਾਲ, ਯਾਨੀ ਤੀਜਾ ਇਹਦਾ ਆਨਸਰ। ਕੁਝ ਪਦਾਰਥਾਂ ਨੂੰ ਉਹਨਾਂ ਦੇ ਕਣਾਂ ਦੇ ਵਿਚਕਾਰ ਵੱਧਦੇ ਹੋਏ ਆਕਰਸ਼ਣ ਬਲ ਦੇ ਅਨੁਸਾਰ ਲਿਖਿਆ ਗਿਆ, ਕਿਹੜਾ ਕ੍ਰਮ ਸਹੀ ਹੈ? ਹੁਣ ਦੇਖੋ, ਵੱਧਦਾ ਹੋਇਆ ਆਕਰਸ਼ਣ ਬਲ ਜੇ ਆਪਾਂ ਦੇਖੀਏ, ਸਭ ਤੋਂ ਘੱਟ ਆਕਸੀਜਨ, ਫਿਰ ਉਸ ਤੋਂ ਜ਼ਿਆਦਾ ਪਾਣੀ, ਫਿਰ ਉਸ ਤੋਂ ਜ਼ਿਆਦਾ ਖੰਡ, ਯਾਨੀ ਤੀਜਾ ਇਹਦਾ ਆਨਸਰ। ਸੋਡੀਅਮ ਦਾ ਰਸਾਇਣ ਰਸਾਇਣਿਕ ਸੰਕੇਤ ਐਨ ਏ। ਤਾਪਮਾਨ ਨੂੰ ਮਾਪਣ ਵਾਲੇ ਯੰਤਰ ਵਿੱਚ ਕਿਹੜੀ ਧਾਤ ਨੂੰ ਵਰਤਿਆ ਜਾਂਦਾ? ਬੜਾ ਇੰਪੋਰਟੈਂਟ ਕੁਐਸਚਨ ਹੈ। ਤਾਂ ਇਹ ਹੈ ਜੀ ਪਾਰਾ, ਯਾਨੀ ਪਹਿਲਾ ਇਹਦਾ ਆਨਸਰ। ਸੀਮਾ ਨੇ ਤਿੰਨ ਵੱਖ-ਵੱਖ ਪਦਾਰਥਾਂ ਦੀਆਂ ਘੁਲਣਸ਼ੀਲਤਾਵਾਂ ਨੂੰ ਵੱਖ-ਵੱਖ ਤਾਪਮਾਨ ਤੇ ਪਰਖਿਆ ਅਤੇ ਅੰਕੜੇ ਪ੍ਰਾਪਤ ਕੀਤੇ। ਮਿਲਣ ਵਾਲੇ ਨਤੀਜਿਆਂ ਨੂੰ ਸੌ ਗ੍ਰਾਮ ਪਾਣੀ ਵਿੱਚ ਘੁਲਿਤ ਪਦਾਰਥ ਦੀ ਮਾਤਰਾ ਜਿਹੜੀ ਸੰਤ੍ਰਿਪਤ ਘੋਲ ਬਣਾਉਣ ਲਈ ਕਾਫੀ ਹੈ, ਹੇਠ ਲਿਖੇ ਅਨੁਸਾਰ ਦਰਸਾਇਆ ਗਿਆ। ਪੰਜਾਹ ਗ੍ਰਾਮ ਪਾਣੀ ਵਿੱਚ ਤਿੰਨ ਸੌ ਤੇਰਾਂ ਕੈਲਵਿਨ ਤੇ ਪੋਟਾਸ਼ੀਅਮ ਨਾਈਟ੍ਰੇਟ ਦਾ ਸੰਤ੍ਰਿਪਤ ਘੋਲ ਜੇ ਪ੍ਰਾਪਤ ਕਰਨਾ ਹੈ ਤਾਂ ਕਿੰਨੇ ਗ੍ਰਾਮ ਪੋਟਾਸ਼ੀਅਮ ਨਾਈਟ੍ਰੇਟ ਦੀ ਲੋੜ ਪਵੇਗੀ? ਤਾਂ ਇਹਦੇ ਵਾਸਤੇ ਜੇ ਆਪਾਂ ਦੇਖੀਏ ਤਾਂ ਇਹਦਾ ਆਨਸਰ ਆਊਗਾ ਜੀ ਪਹਿਲਾ ਇਕੱਤੀ। ਸੰਜੀਵ ਨੇ ਪ੍ਰਯੋਗਸ਼ਾਲਾ ਵਿੱਚ ਇੱਕ ਰੰਗਹੀਨ ਦਰਵ ਦੇਖਿਆ। ਸੰਜੀਵ ਕਿਵੇਂ ਪੁਸ਼ਟੀ ਕਰੂਗਾ ਇਹ ਰੰਗਹੀਨ ਦਰਵ ਸ਼ੁੱਧ ਪਾਣੀ ਹੈ? ਤਾਂ ਇਹ ਆਪਾਂ ਜਾਣ ਸਕਦੇ ਹਾਂ ਜੀ ਦਰਵ ਦਾ ਉਬਾਲ ਦਰਜਾ ਪਤਾ ਕਰਕੇ, ਦੂਜਾ ਇਹਦਾ ਆਨਸਰ। ਰਜਨੀ ਨੇ ਅੱਜ ਧਾਤਾਂ ਅਤੇ ਅਧਾਤਾਂ ਬਾਰੇ ਪੜ੍ਹਿਆ। ਰਜਨੀ ਜਾਣਨਾ ਚਾਹੁੰਦੀ ਆ ਕਿਹੜੀ ਇੱਕ ਧਾਤ ਆ ਇਹਨਾਂ ਵਿੱਚੋਂ, ਤਾਂ ਸੋਡੀਅਮ ਇੱਕ ਧਾਤ ਆ। ਫਾਤਿਮਾ ਨੇ ਅੱਜ ਜਾਣਿਆ ਕਿ ਹਵਾ ਗੈਸਾਂ ਦਾ ਮਿਸ਼ਰਣ ਹੈ, ਬਿਲਕੁਲ। ਫਾਤਿਮਾ ਜਾਣਨਾ ਚਾਹੁੰਦੀ ਆ ਕਿ ਹਵਾ ਵਿੱਚ ਨਾਈਟ੍ਰੋਜਨ ਕਿੰਨੇ ਪ੍ਰਤੀਸ਼ਤ ਹੁੰਦੀ ਆ। ਇਹ ਬੱਚੋ ਆਪਾਂ ਪੜ੍ਹਦੇ ਆ ਰਹੇ ਹਾਂ ਸਟਾਰਟਿੰਗ ਤੋਂ ਹੀ, ਅਠੱਤਰ ਪਰਸੈਂਟ, ਯਾਨੀ ਦੂਜਾ ਇਹਦਾ ਆਨਸਰ।
ਚਿੱਤਰ ਵਿੱਚ ਭਾਗ ਪੰਜ ਨੂੰ ਪਹਿਚਾਣੋ। ਤਾਂ ਇਹਦਾ ਜਿਹੜਾ ਭਾਗ ਪੰਜ ਹੈ, ਜੇ ਆਪਾਂ ਦੇਖੀਏ, ਇਹ ਹੈ ਜੀ ਨਾੜੀ ਸਿਰਾ। ਕਿਹੜਾ ਲਹੂ ਦਾ ਇੱਕ ਘਟਕ ਹੈ? ਤਾਂ ਪਲਾਜ਼ਮਾ, ਲਾਲ ਰਕਤਾਣੂ, ਚਿੱਟੇ ਰਕਤਾਣੂ ਸਾਰੇ ਹੀ ਘਟਕ ਹੁੰਦੇ ਆ। ਦਾ ਆਨਸਰ ਹੈ ਜੀ ਉਪਰੋਕਤ ਸਾਰੇ। ਸੂਖਮ ਜੀਵ ਨੂੰ ਪਹਿਚਾਣੋ। ਤਾਂ ਇਹ ਹੈ ਜੀ ਅਮੀਬਾ। ਪੌਦੇ ਦੀ ਜੜ ਦੀ ਨੋਕ ਵਾਲਾ ਸੈੱਲ ਹੇਠਾਂ ਦਿੱਤੇ ਚਿੱਤਰ ਵਿੱਚ ਦਿਖਾਈ ਗਈ ਪ੍ਰਕਿਰਿਆ ਅਨੁਸਾਰ ਵਿਕਾਸ ਲਈ ਵਿਭਾਜਨ ਕਰਦਾ ਹੈ। ਪਿੱਤਰੀ ਸੈੱਲ ਦੀ ਤੁਲਨਾ ਵਿੱਚ ਕਿਸ ਤਰ੍ਹਾਂ ਦਾ ਹੈ ਜਿਹੜਾ ਸੰਤਾਨ ਸੈੱਲ ਹੈ? ਤਾਂ ਦੇਖੋ, ਇਹਦਾ ਆਨਸਰ ਹੈ ਜੀ ਚੌਥਾ, ਸੰਤਾਨ ਸੈੱਲ ਵਿੱਚ ਕ੍ਰੋਮੋਸੋਮਾਂ ਦੀ ਜਿਹੜੀ ਗਿਣਤੀ ਆ ਪਿੱਤਰੀ ਸੈੱਲ ਦੇ ਬਰਾਬਰ ਹੁੰਦੀ ਆ ਅਤੇ ਸੈੱਲ ਇੱਕੋ ਜਿਹੇ ਹੁੰਦੇ ਹਨ। ਸੈੱਲ ਦੇ ਕੇ ਨਿਕੜੇ ਅੰਗਾਂ ਦੇ ਕਿਹੜੇ ਜੋੜੇ ਵਿੱਚ ਆਪਣਾ ਡੀਐਨਏ ਅਤੇ ਰਾਈਬੋਸੋਮ ਹੁੰਦੇ ਨੇ? ਬੜਾ ਇੰਪੋਰਟੈਂਟ ਕੁਐਸਚਨ। ਤਾਂ ਤੀਜਾ ਇਹਦਾ ਆਨਸਰ ਮਾਈਟੋਕੌਂਡਰੀਆ ਅਤੇ ਪਲਾਸਟਿਡ। ਕਿਹੜੀ ਸੰਰਚਨਾ ਵਿੱਚ ਮਾਪਿਆਂ ਤੋਂ ਅਗਲੀ ਪੀੜ੍ਹੀ ਵਿੱਚ ਜਾਣ ਵਾਲੇ ਅਨੁਵੰਸ਼ਿਕ ਗੁਣ ਡੀਐਨਏ ਦੇ ਅਣੂ ਵਿੱਚ ਜਾਣਕਾਰੀ ਦੇ ਰੂਪ ਵਿੱਚ ਹੁੰਦੇ ਨੇ? ਇਹ ਵੀ ਇੰਪੋਰਟੈਂਟ ਕੁਐਸਚਨ ਆ। ਤਾਂ ਇਹਦਾ ਆਨਸਰ ਹੈ ਜੀ ਗੁਣਸੂਤਰ। ਖੁਰਦਰੇ ਐਂਡੋਪਲਾਜ਼ਮਿਕ ਜਾਲ, ਜਿਸ ਦੀ ਸਤ੍ਹਾ ਤੇ ਰਾਈਬੋਸੋਮ ਹੁੰਦਾ ਹੈ, ਦਾ ਮੁੱਖ ਕੰਮ ਕੀ ਹੈ? ਤਾਂ ਇਹਦਾ ਕੰਮ ਹੈ ਜੀ ਪ੍ਰੋਟੀਨ ਬਣਾਉਣਾ। ਧੰਨਵਾਦ।